ਅੰਮ੍ਰਿਤਸਰ ਦੇ ਵੇਰਕਾ ਪੁਲ ਹੇਠਾਂ ਕੰਮ ਕਰਨ ਵਾਲੇ ਕੁਝ ਦੁਕਾਨਦਾਰਾਂ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹ ਕਈ ਸਾਲਾਂ ਤੋਂ ਇਸ ਪੁਲ ਹੇਠਾਂ ਆਪਣਾ ਕੰਮਕਾਰ ਕਰ ਰਹੇ ਹਨ। ਉਹਨਾਂ ਕਿਹਾ ਕਿ ਜਦੋਂ ਪੁਲ ਬਣ ਰਿਹਾ ਸੀ ਤਾਂ ਉਹਨਾਂ ਦਾ ਕੰਮਕਾਜ ਠੱਪ ਹੋ ਗਿਆ ਸੀ, ਪਰ ਹੁਣ ਪੁਲ ਬਣਨ ਤੋਂ ਬਾਅਦ ਉਹਨਾਂ ਦਾ ਕੰਮ ਠੀਕ ਚੱਲਣ ਲੱਗ ਪਿਆ ਹੈ। ਪਰ ਹੁਣ ਉਹਨਾਂ ਨੂੰ ਨਗਰ ਨਿਗਮ ਦੇ ਕੁਝ ਕਰਮਚਾਰੀਆਂ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਕੁਝ ਲੋਕ ਇਸ ਪੁਲ ਹੇਠਾਂ ਆਪਣੀਆਂ ਗੱਡੀਆਂ ਲਗਾ ਕੇ ਚਲੇ ਜਾਂਦੇ ਹਨ, ਜਿਸ ਕਾਰਨ ਉਹਨਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ। ਦੂਜੇ ਪਾਸੇ ਇੱਕ ਵਿਅਕਤੀ ਗੁਰਨਾਮ ਸਿੰਘ ਦਾ ਕਹਿਣਾ ਹੈ ਕਿ ਇਹ ਜਗ੍ਹਾ ਪਾਰਕਿੰਗ ਲਈ ਬਣੀ ਹੈ, ਜਿਸ ਲਈ ਇੱਥੇ ਗੱਡੀਆਂ ਖੜੀਆਂ ਕੀਤੀਆਂ ਜਾਂਦੀਆਂ ਹਨ, ਪਰ ਦੁਕਾਨਦਾਰਾਂ ਵੱਲੋਂ ਇੱਥੇ ਫਾਲਤੂ ਸਮਾਨ ਰੱਖਿਆ ਜਾਂਦਾ ਹੈ, ਜਿਸ ਕਾਰਨ ਬਹੁਤ ਪਰੇਸ਼ਾਨੀ ਆਉਂਦੀ ਹੈ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਇਹ ਸਾਰਾ ਝਗੜਾ ਇੱਥੇ ਪਏ ਸਮਾਨ ਨੂੰ ਲੈ ਕੇ ਹੋਇਆ ਹੈ।
ਮੈਂ ਕਰਦਾ ਜੀ ਲੱਕੜ ਦਾ ਕੰਮ।
ਹਾਂਜੀ, ਕਿਹੜੀ ਜਗ੍ਹਾ ਤੇ?
ਆ ਨਾਲ ਹੀ ਆਪਣਾ ਆਰਾ ਜੇ ਤੇ ਪੁਲ ਬਣਨ ਕਰਕੇ ਤੇ ਜਗ੍ਹਾ ਨਹੀਂ ਰਹੀ ਅਗਲੇ ਬੰਨੇ।
ਅੱਛਾ ਜੀ।
ਤੇ ਰੋਡ ਤੇ ਆਉਂਦਾ ਮਾਲ, ਇਸ ਕਰਕੇ ਪੁਲ ਦੇ ਹੇਠਾਂ ਮੈਂ ਮਾਲ ਲਵਾਉਂਦਾ ਵਾਂ। ਜਦੋਂ ਡੈਡੀ ਦੇ ਹੁਣ ਤੋਂ ਦਸ ਸਾਲ ਤੋਂ ਪਹਿਲਾਂ, ਪੰਦਰਾਂ ਸਾਲ ਦਾ ਲੱਥਣ ਦਿਆ ਮਾਲ ਇੱਥੇ ਹੀ। ਤੇ ਹੁਣ ਜਾਣ ਕੇ ਕਾਰਪੋਰੇਸ਼ਨ ਨੂੰ ਕੰਪਲੇਂਟਾਂ ਪਾਉਂਦਾ ਵਾ ਕਿ ਮੇਰੀ ਬੜੀ ਉੱਤੋਂ ਤੱਕ ਪਹੁੰਚ ਆ, ਤੇਰਾ ਮਾਲ ਨਹੀਂ ਲੱਗਣ ਦੇਣਾ ਇੱਥੇ। ਮੰਗ ਇਹੋ ਕਰਦੇ ਆ ਕਿ ਸਾਰੇ ਰੋਟੀ ਖਾਂਦੇ ਆ, ਮੇਰਾ ਸਰ ਰੋਡ ਦੇ ਕਰਕੇ ਆਉਣ ਕਰਕੇ ਮੈਂ ਵੀ ਇੱਥੇ ਸਾਈਡ ਤੇ ਮਾਲ ਲਾਉਂਦਾ ਆਪਣਾ।
ਹਾਂਜੀ।
ਤੇ ਬਸ ਇਹੋ ਕਿ ਮਿਹਨਤ ਕੀਤੀ ਜਾ ਰਹੀ ਹੈ ਤੇ ਉਹਨੂੰ ਮਿਹਨਤ ਨੂੰ ਕਰਨ ਦੇ।
ਤੁਹਾਡੇ ਨਾਲ ਧੱ- ਉਹਨਾਂ ਧੱਕੇਸ਼ਾਹੀ ਕੀਤੀ?
ਹਾਂਜੀ ਹਾਂਜੀ, ਅੱਜ ਸਵੇਰੇ ਵੀ ਡਾਂਗ ਲੈ ਕੇ ਪਿਆ।
ਹਾਂ।
ਜਦੋਂ ਮਾਲ ਆਇਆ ਮੇਰੇ ਲੱਕੜ ਆਏ, ਉਦੋਂ ਡਾਂਗ ਲੈ ਕੇ ਪਿਆ ਏ।
ਅੱਛਾ।
ਅਸੀਂ ਫੇਰ ਨਹੀਂ ਕੋਈ ਕਿਹਾ, ਸਿਆਣਿਆਂ ਕਰਕੇ ਉਹ ਆਂਦੇ ਕਿ ਲੜਨਾ ਨਹੀਂ ਆ, ਆਪਾਂ ਬਹਿ ਕੇ ਗੱਲ ਨਿਬੜੂ ਜੋ ਨਿਬੜਨਾ।
ਬਿਲਕੁਲ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ, ਬਿਲਕੁਲ। ਲਿਆਓ ਮੇਰੇ ਮੂੰਹ ਤੇ ਲਿਆਓ। ਕਾਰਪੋਰੇਸ਼ਨ ਦੀ ਫੋਟੋਆਂ ਸਿਰਫ ਪਾਈਆਂ ਸਰ, ਲੱਕੜਾਂ ਲ- ਇੱਥੇ ਸਟਾਈਆਂ ਮੇਰੇ ਗੱਡ- ਮੈਂ ਆਪਣਾ ਗੱਡੀਆਂ ਨੇ ਸਾਡੇ ਕੋਲ ਦੋ, ਅਸੀਂ ਗੱਡੀਆਂ ਲੱਗ- ਜਦੋਂ ਦੁਕਾਨ ਖੋਲ੍ਹ ਕੇ ਸਵੇਰੇ ਗੱਡੀਆਂ ਸਾਹਮਣੇ ਲਾਉਣੀਆਂ ਹੁੰਦੀਆਂ, ਜੋ ਜਗ੍ਹਾ ਪਾਰਕਿੰਗ ਵਾਸਤੇ ਬਣੀ ਹੋਈ ਹੈ। ਪਾਰਕਿੰਗ ਦਾ ਬੋਰਡ ਲੱਗਾ ਹੋਇਆ ਸੀ ਇੱਥੇ ਪਹਿਲੋਂ, ਔਰ ਪਾਰਕਿੰਗ ਦਾ ਬੋਰਡ ਕਾਰਪੋਰੇਸ਼ਨ ਦੂਜਾ ਅਮਲੀ ਉਮਲੀ ਕੋ ਬੰਦੇ ਲੋ- ਲੋਹਾ ਵੱਢ ਕੇ ਤੋਂ ਲੈ ਗਏ। ਸਿਰਫ ਗੱਡੀਆਂ ਵਾਸਤੇ ਲਾਉਣ ਵਾਸਤੇ ਪਾਰਕਿੰਗ ਜਗ੍ਹਾ ਬਣੀ ਹੈ, ਨਾ ਕਿ ਲੱਕੜਾਂ ਸਟਾਉਣ ਵਾਸਤੇ। ਇਹ ਲੱਕੜਾਂ ਉੱਥੋਂ ਪਿੱਲਰ ਤੋਂ ਲੈ ਕੇ ਤੋੜ ਜਿੱਥੋਂ ਤੱਕ ਉਹ ਕੁਰਸੀ ਪਈ ਹੋਈ ਆ, ਇੱਥੋਂ ਤੱਕ ਲੱਕੜਾਂ ਲਾਈਆਂ। ਬਲਕਿ ਇਹ ਪੈਂਚਰਾਂ ਵਾਲੇ ਵੀ ਪਰੇਸ਼ਾਨ ਸੀਗੇ ਵੀ ਸਾਡੇ ਗਾਹਕ ਇੱਧਰ ਆਉਂਦੇ ਆ ਤੇ ਪੈਂਚਰਾਂ ਵਾਲੇ ਵਾਲੇ ਤੇ ਆਪਾਂ ਸਰ ਮੈਂ ਗੱਡੀਆਂ ਬਿਲਕੁਲ ਸਾਈਡ ਤੇ ਲਾਉਂਦਾ ਵੀ ਇਹਨਾਂ ਦੇ ਗੱਡੀਆਂ ਚੱਲਦੀਆਂ ਰਹਿਣ, ਆਉਂਦੀਆਂ ਰਹਿਣ ਵੀ ਤੇ ਇਹਨਾਂ ਦਾ ਕੰਮ ਚੱਲਦਾ ਰਹੇ। ਮੈਂ ਤਾਂ ਕੁਛ ਕੀਤਾ ਹੀ ਨਹੀਂ ਪੈਂਚਰਾਂ ਵਾਲਿਆਂ ਨੂੰ। ਹਾਂ, ਆਰੇ ਵਾਲਿਆਂ ਨੂੰ ਜ਼ਰੂਰ ਕਿਹਾ ਵੀ ਉਹਨਾਂ ਲੱਕੜਾਂ ਜ਼ਿਆਦਾ ਅਨਨਸੈਸਰੀ ਲੱਕੜਾਂ ਸਟਾਈਆਂ ਸੀ। ਚਲੋ ਥੋੜ੍ਹੇ ਵਾਲੇ ਲੱਕੜਾਂ ਨਾਲ ਪਿੱਲਰ ਦੇ ਹੁੰਦੇ ਆ ਤਾਂ ਵੀ ਕੋਈ ਗੱਲ ਨਹੀਂ ਸੀ। ਇਹਨਾਂ ਤੋੜ ਅੱਗੇ ਤੱਕ ਲੱਕੜਾਂ ਸਟਾਈਆਂ, ਜਾ ਕੇ ਗੱਡ- ਕੋਈ ਗੱਡੀ ਲੱਗਣ ਦੀ ਜਗ੍ਹਾ ਨਹੀਂ ਰਹਿੰਦੀ।
ਇੱਥੇ ਆ ਪੁਲ ਦੇ ਥੱਲੇ ਹੀ ਆ ਕੋਈ ਵਹੀਕਲ ਵੂਕਲ ਲਾਉਣ ਦਾ ਵਾ।
ਹਾਂਜੀ, ਹੁਣ ਤੁਸੀਂ ਮੌਕੇ ਤੇ ਆਏ ਹੋ, ਕੀ ਕੀ ਕਹਿੰਦੇ ਹੋ?
ਮੌਕੇ ਦੇ ਨਾਲ ਟਾਈਮ ਦਿੱਤਾ ਚਾਰ ਵਜੇ ਦਾ।
ਸਰ, ਉਹਨਾਂ ਵੱਲੋਂ ਕਿਹਾ ਜਿਹੜੇ ਸਾਨੂੰ ਜਿਹੜਾ ਦੁਕਾਨਦਾਰ ਉਹ ਤੰਗ ਪਰੇਸ਼ਾਨ ਕਰ ਰਿਹਾ, ਗੁੰਡਾਗਰਦੀ ਕਰਦਾ ਵਾ ਸਾਡੇ ਕਾਰਪੋਰੇਸ਼ਨ ਨੂੰ ਕਿਹਾ।
ਉਹ ਸਾਡੇ ਕੋਲ ਕੋਈ ਕੰਪਲੇਂਟ ਇਹਨਾਂ ਦਿੱਤੀ ਆ, ਉਹਨਾਂ ਦੀ ਆਊ ਜਿਹੜੀ ਜਿੰਨਾ ਦੀ ਆਊ ਕੋਈ ਕਾਰਵਾਈ ਕਰ ਦਾਂਗੇ।
ਠੀਕ।